ਸਾਡੇ ਕੋਲ ਪੰਜਾਬ ਦੇ ਕੋਲ, ਆਪਣੇ ਪੰਜਾਬ ਕੋਲ ਬਹੁਤ ਕਲਾਕਾਰ ਨੇ, ਪਰ ਫਿਰ ਵੀ ਅਸੀਂ ਉਹਨਾਂ ਲੋਕਾਂ ਤੇ ਡਿਪੈਂਡ ਆ ਜਿਹੜੇ ਸਾਡੇ ਮੁਲਕ ਦੀ ਨਿੰਦਾ ਵੀ ਕਰਦੇ ਨੇ, ਜਿਹੜੇ ਇਹ ਵੀ ਕਹਿੰਦੇ ਨੇ ਕਿ ਪੰਜਾਬ ਦੀਆਂ ਫਿਲਮਾਂ ਤੇ ਚੱਲਦੀਆਂ ਹੀ ਨਹੀਂ ਸਾਡੇ ਤੋਂ ਬਿਨਾਂ।
ਜੀ, ਬਹੁਤ।
ਉਦੋਂ ਦੁੱਖ ਲੱਗਦਾ ਕਿ ਬੀਇੰਗ ਅ ਪੰਜਾਬੀ ਇੰਨੇ ਵਰਸਟਾਈਲ ਆਰਟਿਸਟ ਤੁਸੀਂ ਵੀ ਮਿਲੇ ਹੋਗੇ ਜਿਨ੍ਹਾਂ ਨੂੰ ਅੱਜ ਤੱਕ ਫਿਲਮ ਦਾ ਹਿੱਸਾ ਬਣਨ ਦਾ ਮੌਕਾ ਨਹੀਂ ਮਿਲਿਆ, ਇੱਕ 30 ਸੈਕਿੰਡ ਦਾ ਰੋਲ ਵੀ ਨਹੀਂ ਮਿਲਿਆ। ਬਥੇਰੇ ਥੀਏਟਰ ਆਰਟਿਸਟ ਐਸੇ ਨੇ।
ਹਾਂ, ਮੈਂ ਕਹਿੰਦੀ ਹੁੰਦੀ ਹਾਂ ਕਿ ਜ਼ਰੂਰੀ ਨਹੀਂ ਕਿ ਜਿਹੜਾ ਵੱਡੀ ਸਕਰੀਨ ਤੇ ਦਿਖ ਰਿਹਾ ਜਾਂ ਜਿਹਨੂੰ ਲੋਕ ਦੇਖ ਰਹੇ ਆ ਉਹੀ ਐਕਟਰ ਹੈ।
ਹਾਂ,
ਐਕਟਰ ਕੋਈ ਵਿਚਾਰਾ ਘਰੇ ਵੀ ਬੈਠਾ ਹੋ ਸਕਦਾ ਜਿਹੜਾ ਬਹੁਤ ਜ਼ਬਰਦਸਤ ਹੋਵੇ, ਸਿਰਫ ਉਹਨੂੰ ਮੌਕਾ ਨਹੀਂ ਮਿਲਿਆ।
ਮੌਕਾ ਨਹੀਂ ਮਿਲਿਆ।
ਸਾਡੇ ਦਾਰੋ ਚ ਇਹੋ ਜਿਹੇ ਬਹੁਤ ਸਾਰੀਆਂ ਕੁੜੀਆਂ ਨੇ, ਬਹੁਤ ਸਾਰੇ ਮੁੰਡੇ ਨੇ ਜਿਹੜੇ ਨਵੇਂ ਨੇ, ਜਿਹੜੇ ਨੋਨ ਵੀ ਨੇ, ਉਹ ਵੀ ਤੁਸੀਂ ਬਹੁਤੀ ਥਾਂ ਨਹੀਂ ਦੇਖੇ, ਉਹਨਾਂ ਨੇ ਵੀ ਬਹੁਤ ਘੱਟ ਕੰਮ ਕੀਤਾ। ਮੈਨੂੰ ਲੱਗਦਾ ਵੀ ਉਹਨਾਂ ਦਾ ਕਸੂਰ ਕੀ ਹੈ, ਵੀ ਉਹ ਚੰਗੇ ਐਕਟਰ ਨੇ? ਅਸੀਂ ਫਿਰ ਜਦੋਂ ਤੁਹਾਨੂੰ ਕੰਮ ਨਹੀਂ ਮਿਲ ਰਿਹਾ, ਮੇਰੀ ਤੁਸੀਂ ਛੱਡੋ ਬਾਕੀਆਂ ਦੀ ਗੱਲ ਜੇ ਆਪਾਂ ਕਰੀਏ, ਹਨਾ, ਮੈਂ ਤਾਂ ਇਹ ਮੰਨ ਲਿਆ ਕਿ ਮੈਨੂੰ ਤਾਂ ਐਂ ਹੀ ਕੰਮ ਕਰਨਾ ਪੈਣਾ, ਠੀਕ ਹੈ, ਮੈਂ ਖੁਸ਼ ਹਾਂ ਜਿੰਨਾ ਕੁ ਮੇਰੇ ਕੋਲ ਆ ਰਿਹਾ ਜਾਂ ਵਾਹਿਗੁਰੂ ਮੈਨੂੰ ਭੇਜ ਰਿਹਾ, ਮੈਨੂੰ ਪਰਮਾਤਮਾ ਨੇ ਆਪਣੇ ਆਪ ਛਾਣਾ ਲਾਇਆ ਹੋਇਆ, ਮੇਰੇ ਕੋਲ ਸੋਹਣਾ ਕੰਮ ਆਉਂਦਾ, ਭਾਵੇਂ ਘੱਟ ਆਉਂਦਾ ਪਰ ਚੰਗਾ ਆਉਂਦਾ, ਹਾਂ ਹਾਂ।
ਮਿਲ ਰਿਹਾ, ਦਿਖਦਾ, ਲੋਕ ਐਪਰੀਸ਼ੀਏਟ ਕਰਦੇ ਨੇ।
ਤੇ ਪਰ ਮੈਨੂੰ ਲੱਗਦਾ ਕਿ ਉਹ ਮੁੰਡੇ ਕੁੜੀਆਂ ਇੰਨੇ ਅੱਛੇ ਐਕਟਰ ਨੇ ਤੇ ਉਹਨਾਂ ਨੂੰ ਕਿਉਂ ਨਹੀਂ ਕੰਮ ਮਿਲਦਾ? ਉਹਨਾਂ ਨੂੰ ਕੰਮ ਦਿਓ ਨਾ, ਤੁਹਾਨੂੰ ਐਕਟਰਸ ਦੀ ਲੋੜ ਹੈ, ਕਰੈਕਟਰ ਤਾਂ ਹੁੰਦੇ ਨੇ ਨਾ। ਪਰ ਉੱਥੇ ਉਹੀ ਆ ਜਾਂਦਾ ਕਿ ਸ਼ਾਇਦ ਉਹ ਇਹ ਦੇਖਦੇ ਨੇ ਜਾਂ ਫੈਨ ਫੋਲੋਇੰਗ ਦੇਖਦੇ ਨੇ ਜਾਂ ਉਹਨਾਂ ਦੇ ਇੰਸਟਾਗ੍ਰਾਮ ਚੈੱਕ ਕਰਦੇ ਨੇ ਜਾਂ ਕਿਸੇ ਨੇ ਰਿਕਮੈਂਡ ਕਰਤਾ ਆਹ ਕੁੜੀ ਜਾਂ ਆਹ ਮੁੰਡਾ। ਬਹੁਤ ਚੰਗੀ ਗੱਲ ਆ, ਆਪਦਿਆਂ ਨੂੰ ਕੰਮ ਦੇਣਾ ਚਾਹੀਦਾ। ਜੇ ਮੇਰਾ ਵੀ ਕੁਛ ਆਪਦਾ ਹੋਊਗਾ, ਮੈਂ ਵੀ ਮੇਰੇ ਨੇੜਲਿਆਂ ਨੂੰ ਆਬਵੀਅਸਲੀ ਕਹੂੰਗੀ ਕਿ ਇਹਨਾਂ ਨੂੰ, ਪਰ ਮੈਂ ਉਹਨਾਂ ਨੂੰ ਨਿਗਲੈਕਟ ਨਹੀਂ ਕਰੂੰਗੀ ਜਾਂ ਮੈਂ ਉਹਨਾਂ ਨੂੰ ਇਗਨੋਰ ਨਹੀਂ ਕਰੂੰਗੀ, ਮੈਂ ਹੋਰ ਵੀ ਲੱਭੂੰਗੀ।
ਕਹੋਗੇ, ਕੰਮ ਦੋਗੇ।
ਮੈਂ ਇਹ ਕਹਿੰਦੀ ਆ ਕਿ ਲੱਭੋ ਨਵੇਂ ਟੈਲੈਂਟ ਨੂੰ, ਲੱਭੋ ਉਹਨਾਂ ਮੁੰਡੇ ਕੁੜੀਆਂ ਨੂੰ। ਤੁਸੀਂ ਬਹੁਤ ਵੱਡੇ ਹੋ, ਉਹ ਵਿਚਾਰੇ ਤੁਹਾਡੇ ਤੱਕ ਅਪਰੋਚ ਨਹੀਂ ਕਰ ਸਕਦੇ।
ਨਹੀਂ ਕਰ ਪਾ ਰਹੇ, ਨਹੀਂ ਕਰ ਪਾ ਰਹੇ, ਬਿਲਕੁਲ
ਤੁਸੀਂ ਇੰਨੇ ਵੱਡੇ ਹੋ ਕਿ ਤੁਸੀਂ ਉਹਨਾਂ ਨੂੰ ਲੱਭ ਸਕਦੇ ਹੋ, ਹਨਾ। ਤੇ ਜੇ ਤੁਸੀਂ ਨਹੀਂ ਲੱਭੋਗੇ ਤਾਂ ਇਸ ਵੇਲੇ ਇਹ ਉਹ ਟਾਈਮ ਆ ਕਿ ਮੁੰਡੇ ਕੁੜੀਆਂ ਇਸ ਫੀਲਡ 'ਚ ਆਉਣੋਂ ਹਟ ਜਾਣਗੇ, ਹੈਨਾ, ਕਿਉਂਕਿ ਫਿਰ ਉਹਨਾਂ ਨੂੰ ਲੱਗੂਗਾ ਕਿ ਰੀਲਾਂ, ਇੰਸਟਾਗ੍ਰਾਮ, ਸਟਾਰ ਬਣਨਾ ਜਾਂ ਫੇਮਸ ਹੋਣਾ ਕੋਈ ਔਖਾ ਟਾਈਮ ਹੈ?
ਐਗਰੀਡ।
ਅੱਜ ਦੇ ਟਾਈਮ 'ਚ ਕੋਈ ਔਖੀ ਗੱਲ ਹੈ ਇਹ, ਹਨਾ? ਇੱਕ ਸੈਕਿੰਡ ਲੱਗਦਾ, ਕੁਝ ਵੀ ਊਟ ਪਟਾਂਗ ਕਰੋ, ਤੁਸੀਂ ਬਣ ਜਾਓਗੇ।
ਉਹਦਾ ਅੰਤ ਵੀ ਤੇ ਅਸੀਂ ਵੇਖਿਆ ਨਾ, 4 ਲੱਖ ਫੋਲੋਵਰ ਹੋਣ ਤੋਂ ਬਾਅਦ ਵੀ 4 ਬੰਦੇ ਬੰਦੇ ਦੀ ਸੰਸਕਾਰ ਤੇ ਨਹੀਂ ਪਹੁੰਚੇ।
ਹਾਂ ਬਿਲਕੁਲ।
ਪਰ ਉਹ 4 ਲੱਖ ਲੋਕਾਂ ਜਿਨ੍ਹਾਂ ਨੇ ਫੋਲੋ ਕੀਤਾ, ਉਹ ਵੀ ਤੇ ਆਪਣੇ ਪੰਜਾਬ ਦੇ ਹੀ ਆ,
ਮੈਨੂੰ ਲੱਗਦਾ ਉਹਦੇ ਨਾਲੋਂ ਵੱਧ ਕਸੂਰਵਾਰ ਤਾਂ ਉਹ 4 ਲੱਖ ਲੋਕ ਨੇ ਜਿਨ੍ਹਾਂ ਨੇ ਵੇਖਿਆ।
ਜਿਨ੍ਹਾਂ ਨੇ ਉਹਨੂੰ ਹੱਲਾਸ਼ੇਰੀ ਦੇਖੀ। ਹਾਂ,
ਹਾਂ, ਪਰ ਸਾਡੇ ਲਈ ਈਜ਼ੀ ਟਾਰਗੇਟ ਉਹ ਸੀ ਕਿਉਂਕਿ ਆਹ ਕੱਲੀ ਹੈ, ਇਹਨੂੰ ਫੜ ਲਓ, ਹੈਨਾ। ਜੇ ਜਿੰਨੀ ਹੀ ਉਹ ਗਲਤ ਸੀ, ਉਨਾ ਹੀ ਮੈਨੂੰ ਲੱਗਦਾ ਕਿ ਦੂਜੀ ਗੱਲ ਵੀ ਰੋਂਗ ਸੀ। ਕਿਸੇ ਨੂੰ ਮਾਰ ਦੇਣਾ ਇਸ ਗੱਲ ਦਾ ਹੱਲ ਨਹੀਂ।
ਨਹੀਂ ਹੈ, ਬਿਲਕੁਲ ਨਹੀਂ ਹੈ,
ਸਾਡੇ ਹੀ ਲੋਕ ਨੇ ਜਿਹੜੇ ਦੇਖਦੇ ਨੇ, ਜੋ ਕਰ ਰਹੀ ਸੀ ਉਹ ਬਹੁਤ ਗਲਤ ਸੀ, ਪਰ ਸਾਡੇ ਲੋਕ ਨੇ ਜਿਹੜੇ ਉਹਨਾਂ ਨੂੰ ਵੇਖ ਰਹੇ ਨੇ।
ਬਿਲਕੁਲ
ਤਾਂ ਜੇ ਅਸੀਂ ਸੁਧਰਾਂਗੇ, ਅਸੀਂ ਨਹੀਂ ਵੇਖਾਂਗੇ, ਕੌਣ ਬਣਾਊਗਾ ਔਰ ਕਿਉਂ ਬਣਾਊਗਾ?
ਬਿਲਕੁਲ। ਉਹ ਹੁਣ ਉੱਥੇ ਰਿਪੋਰਟ ਦੀ ਆਪਸ਼ਨ ਵੀ ਆਉਂਦੀ ਹੈ, ਤੁਸੀਂ ਰਿਪੋਰਟ ਪਾਓ ਕਿ ਇਹ ਕੰਟੈਂਟ ਸਾਡੇ, ਹਾਂ, ਇਹ ਕੰਟੈਂਟ ਸਾਡੇ ਸਮਾਜ ਲਈ ਚੰਗਾ ਨਹੀਂ ਆ, ਅਕਾਊਂਟ ਬੰਦ ਹੋਊਗਾ।
ਬਿਲਕੁਲ, ਅਕਾਊਂਟ ਬੰਦ ਹੋ ਜਾਊਗਾ। ਹਾਂ ਹਾਂ,
ਪਰ ਉਹੀ ਗੱਲ ਹੈ ਨਾ, ਅਸੀਂ ਖੁਦ ਉਸ ਚੀਜ਼ ਨੂੰ ਦੇਖਦੇ ਹਾਂ ਤੇ ਬਾਅਦ ਦੇ ਵਿੱਚ ਅਸੀਂ ਖੁਦ ਹੀ ਕਹਿੰਦੇ ਹੈਗੇ ਹਾਂ ਕਿ ਸਾਡੇ ਸਮਾਜ ਲਈ ਇਹ ਚੀਜ਼ ਚੰਗੀ ਨਹੀਂ ਹੈਗੀ।
ਦੇਖਦੇ ਹਾਂ, ਬਿਲਕੁਲ।